ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਜੁਲਾਈ ਹਫਤੇ ਦੀ ਪਹਿਲੇ ਹਫਤੇ ਦੀ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਮੌਸਮ ਦੀ। ਸੋ ਆਉਂਦੇ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਕਿੰਨੇ ਕੁ ਆਸਾਰ ਹੋਣਗੇ, ਇਹ ਤੁਹਾਡੇ ਨਾਲ ਅੰਕੜੇ ਸਾਂਝੇ ਕਰਾਂਗੇ। ਜੇਕਰ ਰਾਤਾਂ ਦੇ ਟੈਂਪਰੇਚਰ ਦੀ ਆਪਾਂ ਗੱਲ ਕਰਦੇ ਹਾਂ ਮਿਨੀਮਮ, ਤੇ 22.5 ਡਿਗਰੀ ਦੇ ਨਾਲ ਬਠਿੰਡਾ ਜ਼ਿਲ੍ਹਾ ਪੰਜਾਬ ਦੇ ਵਿੱਚ ਸਭ ਤੋਂ ਠੰਡਾ ਖੇਤਰ ਰਿਹਾ ਰਾਤਾਂ ਦੇ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ, ਤੇ 25-26 ਦੇ ਆਸ-ਪਾਸ ਟੈਂਪਰੇਚਰ ਰਾਤਾਂ ਦੇ ਚੱਲਦੇ ਹੋਏ ਨੇ। ਉੱਥੇ ਹੀ ਸਰਸਾ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ 22.7 ਡਿਗਰੀ ਦੇ ਨਾਲ। ਉੱਥੇ ਵੀ ਜਿਹੜੇ ਟੈਂਪਰੇਚਰ ਨੇ ਹਰਿਆਣੇ ਦੇ 25, 26, 27 ਦੇ ਆਸ-ਪਾਸ ਚੱਲਦੇ ਹੋਏ ਨੇ। ਸੋ ਜੇਕਰ ਅੱਜ ਰਾਤ ਦੀ ਗੱਲ ਕਰਦੇ ਹਾਂ ਜੀ, ਪੰਜਾਬ ਦੇ ਕੁਝ ਥਾਵਾਂ 'ਤੇ ਮੀਂਹ ਦੇ ਆਸਾਰ ਹੋਣਗੇ। ਹਰਿਆਣੇ ਦੇ ਵੀ ਕੁਝ ਥਾਵਾਂ 'ਤੇ ਕਿਤੇ ਕਿਤੇ ਤਗੜੀ ਝੱਟ ਲੱਗ ਸਕਦੀ ਹੈ ਮੀਂਹਾਂ ਦੀ, ਖਾਸ ਕਰ ਪੱਛਮੀ ਹਰਿਆਣਾ ਅਤੇ ਦੱਖਣ ਪੂਰਬੀ ਹਰਿਆਣਾ ਦੇ ਵਿੱਚ। ਅਤੇ ਪੰਜਾਬ ਦੇ ਵਿੱਚ ਵੀ ਕੱਲ੍ਹ ਤੜਕੇ ਸਵੇਰੇ ਕੁਝ ਖੇਤਰਾਂ ਦੇ ਵਿੱਚ ਮੀਂਹ ਗੱਜਣਗੇ, ਭਾਵੇਂ ਉਹ ਮਾਝਾ ਖੇਤਰ ਹੋਵੇ, ਭਾਵੇਂ ਉਹ ਮਾਲਵਾ ਖੇਤਰ ਹੋਵੇ। ਇਹ ਕੁਦਰਤ ਦੇ ਹੱਥ ਵੱਸ ਹੈ, ਕਿਉਂਕਿ ਇਸ ਵੇਲੇ ਮੌਨਸੂਨ ਸਰਗਰਮ ਹੈ। ਬੱਦਲ ਕਿਹੜੇ ਵੇਲੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਬਣ ਜੇ, ਇਹ ਸਾਰਾ ਕੁਦਰਤ ਦੇ ਹੱਥ ਵੱਸ ਹੈ ਸਾਰੀ ਖੇਡ। ਅਤੇ ਆਉਂਦੇ ਜਿਹੜੇ ਦਿਨ ਨੇ, ਤਗੜੇ ਮੀਂਹ ਜਿਹੜੇ ਆ ਪੰਜਾਬ ਦੇ ਵਿੱਚ ਲੱਗਣ ਜਾ ਰਹੇ ਨੇ। ਤੁਹਾਨੂੰ ਸਿੱਧਾ ਅੰਕੜਿਆਂ 'ਤੇ ਲੈ ਕੇ ਚੱਲਾਂਗੇ ਜੋ ਜਾਰੀ ਕੀਤੇ ਨੇ ਜੀ ਅੱਜ ਮੌਸਮ ਵਿਭਾਗ ਨੇ। ਭਾਰੀ ਮੀਂਹਾਂ ਦੇ ਲਗਾਤਾਰ ਜਿਹੜੇ ਅਲਰਟ ਹੈ ਉਹ ਜਾਰੀ ਕੀਤੇ ਜਾ ਚੁੱਕੇ ਨੇ। FWS ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ। ਤਗੜੇ ਮੀਂਹ ਪੰਜਾਬ ਦੇ ਵਿੱਚ ਦਰਜ ਹੋਣਗੇ। ਅੱਜ ਦੇ ਲਈ 30 ਜੂਨ ਦੇ ਲਈ ਥੰਡਰਸਟਾਰਮ ਲਾਈਟਨਿੰਗ, ਯਾਨੀ ਕਿ ਗਰਜ ਲਿਸ਼ਕ ਦੇ ਨਾਲ ਭਾਰੀ ਮੀਂਹ ਦੀ ਔਰੇਂਜ ਅਲਰਟ, ਯਾਨੀ ਕਿ ਔਰੇਂਜ ਚੇਤਾਵਨੀ ਜਾਰੀ ਕੀਤੀ ਗਈ ਹੈ। ਕੱਲ੍ਹ ਦੇ ਲਈ ਯੈਲੋ ਅਲਰਟ, ਪਰਸੋਂ ਦੇ ਲਈ ਯੈਲੋ ਅਲਰਟ, ਚੌਥੇ ਦੇ ਲਈ ਯੈਲੋ ਅਲਰਟ, ਯਾਨੀ ਕਿ ਅਗਲੇ 72 ਘੰਟੇ ਯੈਲੋ ਅਲਰਟ 'ਤੇ ਨੇ ਅਤੇ ਬੱਦਲ ਬਣਨਗੇ ਅਤੇ ਕਾਫੀ ਜ਼ਿਲ੍ਹਿਆਂ ਨੂੰ ਕਵਰ ਕਰਦੇ ਹੋਏ ਭਾਰੀ ਮੀਂਹ ਦਰਜ ਕਰਾਉਣਗੇ। ਹਾਲਾਂਕਿ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦੇ ਜਿਹੜੇ ਆਸਾਰ ਹੋਣਗੇ ਹਲਕੇ ਦਰਮਿਆਨੇ ਹੋਣਗੇ, ਕੁਝ ਥਾਵਾਂ 'ਤੇ ਝੱਟ ਜਿਹੜੀ ਹੈ ਤਗੜੀ ਵੀ ਲੱਗ ਸਕਦੀ ਹੈ। ਕੁੱਲ ਮਿਲਾ ਕੇ ਹਫ਼ਤੇ ਦੇ ਅਖੀਰ ਤੱਕ, ਯਾਨੀ ਕਿ 5, 6, 7 ਜੁਲਾਈ ਤੱਕ ਮੌਨਸੂਨ ਪੂਰੀ ਤਰ੍ਹਾਂ ਸਰਗਰਮ ਐਕਟੀਵੇਟ ਹੈ। ਪੰਜਾਬ ਦੇ ਬਹੁਤੇ ਥਾਵਾਂ ਦੇ ਵਿੱਚ ਮੀਂਹ ਪਹੁੰਚਣਗੇ। ਜ਼ਿਆਦਾਤਰ ਜਿਹੜੇ ਤਗੜੇ ਮੀਂਹ ਨੇ ਉਹ ਮਾਝਾ ਖੇਤਰ, ਖਾਸ ਕਰ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਗੜੇ ਮੀਂਹ, ਭਾਰੀ ਮੀਂਹ ਦਰਜ ਹੋਣਗੇ। ਇਹਦੇ ਨਾਲ ਹੀ ਦੁਆਬਾ ਖੇਤਰ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਮੀਂਹ ਦੇ ਆਸਾਰ ਹੋਣਗੇ। ਪੁਆਧ ਖੇਤਰ, ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਮੀਂਹ ਦੇ ਆਸਾਰ ਹੋਣਗੇ। ਅਤੇ ਨਾਲ ਲੱਗਦੇ ਜਿਹੜੇ ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਤਰਨਤਾਰਨ ਸਾਹਿਬ। ਪਿੱਛੇ ਨੂੰ ਜਿਵੇਂ ਆਪਾਂ ਜਾਵਾਂਗੇ ਤਾਂ ਮੀਂਹ ਦੀ ਜਿਹੜੀ ਕੁਛ ਜਿਹੜੀ ਡੈਂਸਿਟੀ ਹੈ ਉਹ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੀ ਰਹਿ ਸਕਦੀ ਹੈ, ਯਾਨੀ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣਗੇ। ਬਾਕੀ ਜ਼ਿਲ੍ਹੇਵਾਰ ਅੰਕੜੇ ਤੁਹਾਨੂੰ ਅਸੀਂ ਰੋਜ਼ ਤੁਹਾਡੇ ਨਾਲ ਸਾਂਝੇ ਕਰਦੇ ਹੁੰਦੇ ਹਾਂ। ਇਜਾਜ਼ਤ ਦਿਓ, ਸ਼ੁਕਰੀਆ, ਧੰਨਵਾਦ।